ਟੈਕਸਸ ਦੀ ਫੈਡਰਲ ਅਦਾਲਤ ਨੇ ਸਾਬਕਾ ਰਾਸ਼ਟਰਪਤੀ ਜੋ ਬਾਈਡਨ ਦੀ ਸਰਕਾਰ ਦੁਆਰਾ ਜਾਰੀ ਕੀਤਾ ਇੱਕ ਅਹਿਮ ਨਿਯਮ ਪਲਟ ਕੇ ਕਰੋੜਾਂ ਅਮਰੀਕੀ ਨਾਗਰਿਕਾਂ ਤੇ ਵਿੱਤੀ ਬੋਝ ਅਤੇ ਪਰੇਸ਼ਾਨੀਆਂ ਨੂੰ ਵਧਾ ਦਿੱਤਾ ਹੈ। ਜੇਕਰ ਤੁਸੀਂ ਕੋਈ ਮੈਡੀਕਲ ਕਰਜ਼ਾ ਲੈ ਕੇ ਰੱਖਿਆ ਹੈ, ਤਾਂ ਤੁਹਾਡੇ ਲਈ ਭਵਿੱਖ ਦੇ ਵਿੱਚ ਪਰੇਸ਼ਾਨੀਆਂ ਵੱਧ ਸਕਦੀਆਂ ਨੇ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ TimesXP Punjabi. Texas ਦੀ ਫੈਡਰਲ ਅਦਾਲਤ ਦੇ ਇੱਕ ਵੱਡੇ ਫੈਸਲੇ ਦੇ ਵਿੱਚ ਜੱਜ ਸ਼ੌਨ ਜਾਰਡਨ ਨੇ ਸਾਬਕਾ ਰਾਸ਼ਟਰਪਤੀ ਜੋ ਬਾਈਡਨ ਦੀ ਸਰਕਾਰ ਦੁਆਰਾ ਜਾਰੀ ਇੱਕ ਨਿਯਮ ਨੂੰ ਪਲਟ ਦਿੱਤਾ ਹੈ, ਜਿਸ ਨੇ ਲਗਭਗ 1.5 ਕਰੋੜ ਅਮਰੀਕੀਆਂ ਦੇ ਕ੍ਰੈਡਿਟ ਰਿਪੋਰਟਸ ਦੇ ਵਿੱਚੋਂ 50 ਮਿਲੀਅਨ ਦੇ ਮੈਡੀਕਲ ਕਰਜ਼ਿਆਂ ਨੂੰ ਹਟਾਉਣ ਦੀ ਇਜਾਜ਼ਤ ਦਿੱਤੀ ਸੀ। ਜੱਜ ਜਾਰਡਨ ਨੇ ਆਪਣੇ ਫੈਸਲੇ ਦੇ ਵਿੱਚ ਕਿਹਾ ਕਿ ਇਹ ਨਿਯਮ ਕੰਜ਼ਿਊਮਰ ਫਾਈਨੈਂਸ਼ੀਅਲ ਪ੍ਰੋਟੈਕਸ਼ਨ ਬਿਊਰੋ ਦੀ ਅਥਾਰਟੀ ਤੋਂ ਬਾਹਰ ਆਉਂਦਾ ਸੀ ਅਤੇ ਇਹ ਨਿਯਮ ਫੇਅਰ ਕ੍ਰੈਡਿਟ ਰਿਪੋਰਟਿੰਗ ਐਕਟ ਦੀ ਉਲੰਘਣਾ ਕਰਦਾ ਹੈ। ਇਸ ਫੈਸਲੇ ਨੇ ਕਰੋੜਾਂ ਅਮਰੀਕੀਆਂ ਦੀਆਂ ਵਿੱਤੀ ਸਮੱਸਿਆਵਾਂ ਨੂੰ ਹੋਰ ਵਧਾ ਕੇ ਰੱਖ ਦਿੱਤਾ ਹੈ, ਖਾਸ ਤੌਰ ਤੇ ਉਹਨਾਂ ਅਮਰੀਕੀਆਂ ਤੇ ਜੋ ਮੈਡੀਕਲ ਖਰਚਿਆਂ ਦੇ ਕਾਰਨ ਪਹਿਲਾਂ ਹੀ ਮੁਸ਼ਕਿਲਾਂ ਦੇ ਵਿੱਚ ਘਿਰੇ ਹੋਏ ਨੇ। ਬਾਈਡਨ ਸਰਕਾਰ ਨੇ ਜਨਵਰੀ 2025 ਦੇ ਵਿੱਚ ਰਾਸ਼ਟਰਪਤੀ ਜੋ ਬਾਈਡਨ ਦੇ ਅਹੁਦਾ ਛੱਡਣ ਤੋਂ ਠੀਕ ਪਹਿਲਾਂ ਕੰਜ਼ਿਊਮਰ ਫਾਈਨੈਂਸ਼ੀਅਲ ਪ੍ਰੋਟੈਕਸ਼ਨ ਬਿਊਰੋ ਨੇ ਇੱਕ ਨਿਯਮ ਜਾਰੀ ਕੀਤਾ ਸੀ, ਜਿਸ ਦੇ ਨਾਲ ਕ੍ਰੈਡਿਟ ਰਿਪੋਰਟਸ ਦੇ ਵਿੱਚ ਮੈਡੀਕਲ ਕਰਜ਼ਿਆਂ ਨੂੰ ਸ਼ਾਮਿਲ ਕਰਨ ਤੋਂ ਰੋਕਿਆ ਜਾਣਾ ਸੀ। ਇਸ ਨਿਯਮ ਦਾ ਉਦੇਸ਼ ਸੀ ਲਗਭਗ 1.5 ਕਰੋੜ ਅਮਰੀਕੀਆਂ ਦੇ ਕ੍ਰੈਡਿਟ ਸਕੋਰ ਨੂੰ ਸੁਧਾਰ ਕੇ ਉਹਨਾਂ ਨੂੰ ਮਕਾਨ, ਕਾਰ ਅਤੇ ਕ੍ਰੈਡਿਟ ਕਾਰਡ ਦੇ ਲਈ ਲੋਨ ਲੈਣ ਦੀ ਕਾਰਵਾਈ ਨੂੰ ਸੌਖਾ ਕਰਨਾ, ਤਾਂ ਜੋ ਜਿਨ੍ਹਾਂ ਨੇ ਵੀ ਮੈਡੀਕਲ ਕਰਜ਼ੇ ਲਏ ਹੋਏ ਨੇ, ਉਹਨਾਂ ਨੂੰ ਕੋਈ ਹੋਰ ਕਰਜ਼ਾ ਲੈਣ ਦੇ ਵਿੱਚ ਔਖ ਨਾ ਆਵੇ। ਕ੍ਰੈਡਿਟ ਰਿਪੋਰਟ ਨੂੰ ਆਸਾਨ ਸ਼ਬਦਾਂ ਦੇ ਵਿੱਚ ਸਮਝੀਏ ਤਾਂ ਇਹ ਇੱਕ ਤਰ੍ਹਾਂ ਦੀ ਫਾਈਨੈਂਸ਼ੀਅਲ ਰਿਪੋਰਟ ਹੁੰਦੀ ਹੈ, ਜੋ ਦੱਸਦੀ ਹੈ ਕਿ ਤੁਸੀਂ ਕਿੰਨੇ ਕਰਜ਼ੇ ਲਏ ਹੋਏ ਨੇ, ਤੁਸੀਂ ਉਹਨਾਂ ਕਰਜ਼ਿਆਂ ਦਾ ਭੁਗਤਾਨ ਕਿਵੇਂ ਕਰ ਰਹੇ ਹੋ ਅਤੇ ਤੁਸੀਂ ਭਵਿੱਖ ਦੇ ਵਿੱਚ ਕਰਜ਼ਾ ਲੈਣ ਦੇ ਕਿੰਨੇ ਕੁ ਯੋਗ ਹੋ। ਜਦੋਂ ਤੁਸੀਂ ਕੋਈ ਨਵਾਂ ਕਰਜ਼ਾ ਜਾਂ ਫਿਰ ਕ੍ਰੈਡਿਟ ਕਾਰਡ ਲੈਣ ਜਾਂਦੇ ਹੋ, ਤਾਂ ਇਹ ਰਿਪੋਰਟ ਬੈਂਕਸ, ਲੋਨ ਕੰਪਨੀਆਂ ਅਤੇ ਕ੍ਰੈਡਿਟ ਕਾਰਡ ਕੰਪਨੀਆਂ ਦੇ ਵੱਲੋਂ ਦੇਖੀ ਜਾਂਦੀ ਹੈ। ਇਹ ਰਿਪੋਰਟ ਤੁਹਾਡਾ ਕ੍ਰੈਡਿਟ ਸਕੋਰ ਵੀ ਦੱਸਦੀ ਹੈ। ਜੱਜ ਸ਼ੌਨ ਜਾਰਡਨ ਦੇ ਮੁਤਾਬਿਕ CFPB ਨੂੰ ਮੈਡੀਕਲ ਕਰਜ਼ੇ ਨੂੰ ਪੂਰੀ ਤਰ੍ਹਾਂ ਹਟਾਉਣ ਦਾ ਅਧਿਕਾਰ ਨਹੀਂ ਸੀ। ਬਿਊਰੋ ਨੇ ਫੇਅਰ ਕ੍ਰੈਡਿਟ ਰਿਪੋਰਟਿੰਗ ਐਕਟ ਦੀ ਉਲੰਘਣਾ ਕੀਤੀ, ਇਸ ਲਈ ਪਿਛਲੀ ਸਰਕਾਰ ਦੇ ਵੱਲੋਂ ਲਏ ਗਏ ਫੈਸਲੇ ਨੂੰ ਰੱਦ ਕਰਨਾ ਹੀ ਇਸ ਦਾ ਹੱਲ ਹੈ। ਇਸ ਫੈਸਲੇ ਨੂੰ ਟਰੰਪ ਪ੍ਰਸ਼ਾਸਨ ਅਤੇ ਕ੍ਰੈਡਿਟ ਰਿਪੋਰਟਿੰਗ ਕੰਪਨੀਆਂ ਦਾ ਸਮਰਥਨ ਮਿਲਿਆ, ਜਿਨ੍ਹਾਂ ਦਾ ਕਹਿਣਾ ਸੀ ਕਿ ਮੈਡੀਕਲ ਕਰਜ਼ੇ ਕ੍ਰੈਡਿਟ ਰਿਪੋਰਟਸ ਦੇ ਵਿੱਚ ਸ਼ਾਮਿਲ ਕਰਨ ਦੇ ਨਾਲ ਕਰਜ਼ਾ ਧਾਰਕ ਦੀ ਕਰਜ਼ਾ ਵਾਪਸੀ ਦੀ ਸਮਰੱਥਾ ਦਾ ਸਹੀ ਅੰਦਾਜ਼ਾ ਲਗਾਇਆ ਜਾ ਸਕਦਾ ਹੈ। ਕੰਜ਼ਿਊਮਰ ਡੇਟਾ ਇੰਡਸਟਰੀ ਐਸੋਸੀਏਸ਼ਨ ਦੇ ਮੁਖੀ ਡੈਨ ਸਮਿਥ ਨੇ ਇਸ ਫੈਸਲੇ ਦਾ ਸਵਾਗਤ ਕੀਤਾ ਅਤੇ ਕਿਹਾ ਕਿ ਇਹ ਕ੍ਰੈਡਿਟ ਰਿਪੋਰਟਿੰਗ ਸਿਸਟਮ ਨੂੰ ਸੁਰੱਖਿਅਤ ਰੱਖਣ ਅਤੇ ਪਾਰਦਰਸ਼ਤਾ ਲਿਆਉਣ ਦੇ ਲਈ ਬਹੁਤ ਜ਼ਰੂਰੀ ਹੈ। ਪਰ ਇਸ ਫੈਸਲੇ ਦਾ ਸਿੱਧਾ ਅਸਰ ਉਹਨਾਂ 15 ਮਿਲੀਅਨ ਅਮਰੀਕੀਆਂ ਤੇ ਪਵੇਗਾ, ਜਿਨ੍ਹਾਂ ਦੇ ਕ੍ਰੈਡਿਟ ਰਿਪੋਰਟਸ ਤੇ ਮੈਡੀਕਲ ਕਰਜ਼ੇ ਸ਼ਾਮਿਲ ਨੇ। ਮੈਡੀਕਲ ਕਰਜ਼ੇ ਜੋ ਅਚਾਨਕ ਬਿਮਾਰੀਆਂ ਦੇ ਆਉਣ ਨਾਲ ਜਾਂ ਫਿਰ ਕੋਈ ਮੈਡੀਕਲ ਐਮਰਜੈਂਸੀ ਦੇ ਆਉਣ ਦੇ ਕਾਰਨ ਲਏ ਜਾਂਦੇ ਨੇ, ਅਕਸਰ ਕ੍ਰੈਡਿਟ ਸਕੋਰ ਨੂੰ ਖਰਾਬ ਕਰ ਦਿੰਦੇ ਨੇ। ਇਸ ਦੇ ਲਈ ਬਾਈਡਨ ਸਰਕਾਰ ਨੇ ਇਸ ਕਰਜ਼ੇ ਨੂੰ ਕ੍ਰੈਡਿਟ ਰਿਪੋਰਟਸ ਤੋਂ ਬਾਹਰ ਕਰਕੇ ਲੋਕਾਂ ਨੂੰ ਕੁਝ ਰਾਹਤ ਦਿੱਤੀ ਸੀ। ਇੱਕ ਜਾਣਕਾਰੀ ਦੇ ਮੁਤਾਬਿਕ ਲਗਭਗ 10 ਕਰੋੜ ਅਮਰੀਕੀ ਨਾਗਰਿਕਾਂ ਨੇ ਕੋਈ ਨਾ ਕੋਈ ਮੈਡੀਕਲ ਕਰਜ਼ਾ ਚੁੱਕਿਆ ਹੋਇਆ ਹੈ ਅਤੇ ਇਸ ਦੀ ਮੌਜੂਦਗੀ ਦੇ ਕਾਰਨ ਉਹਨਾਂ ਨੂੰ ਜ਼ਿਆਦਾ ਵਿਆਜ ਦਰਾਂ ਅਤੇ ਲੋਨ ਲੈਣ ਦੇ ਵਿੱਚ ਮੁਸ਼ਕਿਲਾਂ ਪੇਸ਼ ਆਉਂਦੀਆਂ ਨੇ।
ਖਾਸ ਤੌਰ ਤੇ ਘੱਟ ਆਮਦਨ ਵਾਲੇ ਪਰਿਵਾਰਾਂ ਤੇ ਇਸ ਦਾ ਸਭ ਤੋਂ ਵੱਡਾ ਅਸਰ ਹੋਵੇਗਾ, ਕਿਉਂਕਿ ਉਹ ਪਹਿਲਾਂ ਹੀ ਮੈਡੀਕਲ ਖਰਚਿਆਂ ਦੇ ਬੋਝ ਹੇਠ ਦੱਬੇ ਹੋਏ ਨੇ। ਮੈਡੀਕਲ ਡੈਟ 2024 ਦੀਆਂ ਰਾਸ਼ਟਰਪਤੀ ਚੋਣਾਂ ਦੇ ਵਿੱਚ ਇੱਕ ਵੱਡਾ ਮੁੱਦਾ ਸੀ। ਸਾਬਕਾ ਉਪ ਰਾਸ਼ਟਰਪਤੀ ਕਮਲਾ ਹੈਰਿਸ ਨੇ ਆਪਣੀ ਮੁਹਿੰਮ ਦੇ ਦੌਰਾਨ ਮੈਡੀਕਲ ਡੈਟ ਨੂੰ ਪੂਰੀ ਤਰ੍ਹਾਂ ਮਾਫ ਕਰਨ ਦੀ ਵਕਾਲਤ ਵੀ ਕੀਤੀ ਸੀ। ਖਪਤਕਾਰਾਂ ਨੂੰ ਸਲਾਹ ਦਿੱਤੀ ਜਾਂਦੀ ਹੈ ਕਿ ਉਹ ਆਪਣੀਆਂ ਕ੍ਰੈਡਿਟ ਰਿਪੋਰਟਸ ਦੀ ਸਮੀਖਿਆ ਕਰਨ, ਮੈਡੀਕਲ ਪ੍ਰੋਵਾਈਡਰਸ ਦੇ ਨਾਲ ਸਮਝੌਤਾ ਕਰਨ ਜਾਂ ਫਿਰ ਕਿਸੇ ਐਨਜੀਓਜ਼ ਤੋਂ ਸਹਾਇਤਾ ਲੈਣ। ਇਸ ਮਾਮਲੇ ਦੇ ਵਿੱਚ ਅੱਗੇ ਦਾ ਰਸਤਾ ਹਲੇ ਸਾਫ਼ ਨਹੀਂ, ਕਿਉਂਕਿ ਇਸ ਫੈਸਲੇ ਦੇ ਖਿਲਾਫ ਹਲੇ ਕੋਈ ਵੀ ਅਪੀਲ ਦਾਇਰ ਨਹੀਂ ਕੀਤੀ ਗਈ। ਕਾਨੂੰਨੀ ਮਾਹਰਾਂ ਦਾ ਕਹਿਣਾ ਹੈ ਕਿ CFPB ਹੁਣ ਨਵੇਂ ਢੰਗ ਦੇ ਨਾਲ ਨਿਯਮ ਬਣਾਉਣ ਦੀ ਕੋਸ਼ਿਸ਼ ਕਰ ਸਕਦਾ ਹੈ, ਪਰ ਨਵਾਂ ਨਿਯਮ ਬਣਾਉਣਾ ਇੰਨਾ ਆਸਾਨ ਨਹੀਂ ਹੈ।